ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਪਵਿੱਤਰ ਸਿੰਘ ਜੀ, ਪਿੰਡ ਸੰਗਤਪੁਰਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਪਿੰਡ ਜੀ? ਠੀਕ ਆ। ਪਿੰਡ 'ਚ ਵੀਰੇ ਆਪਣਾ ਘਰ ਕਿੱਥੇ ਰਹਿ ਜਾਂਦਾ ਜੀ?
ਆਪਣਾ ਬਾਹਰ ਸੂਏ ਤੇ ਘਰ ਆ ਜੀ, ਖੇਤਾਂ 'ਚ।
ਕੋਠੇ ਵੱਜਦੇ ਆ ਜਿਹੜੇ?
ਕੋ- ਹਾਂਜੀ, ਕੋਠੇ ਆ ਜੀ।
ਸੰਗਤਪੁਰੇ ਦੇ ਕੋਠੇ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਘਰ ਦੀ ਵਹਿੜੀ ਆ ਜੀ?
ਘਰ ਦੀ ਵਹਿੜ ਆ ਵੀਰੇ।
ਸੂਆ ਕਿੰਨਵਾਂ ਸੂੰਦੀ ਹੈ ਜੀ?
ਪਹਿਲੇ ਸੂਏ ਸੂਣਾ ਜੀ।
ਪਹਿਲੇ ਸੂਏ ਸੂਣਾ ਜੀ।
ਹਾਂਜੀ, ਇਹ ਲੈ ਜੂਗੀ, ਇਹ ਚਾਰ ਦਿਨ ਲੈ ਜੂਗੀ।
ਕਿੰਨੇ ਦਿਨ ਪਏ ਆ ਜੀ? ਹਜੇ ਡੇਟ ਮੁਤਾਬਕ, ਬਾਕੀ ਚਲੋ ਵੱਧ ਘੱਟ ਹੋ ਸਕਦੇ ਆ।
ਹਾਂ, ਰੇਟ ਦੇ। ਹਾਂਜੀ ਹਾਂਜੀ, ਫੁੱਲ ਗਾਰੰਟੀ ਆ ਜੀ ਵੀਰੇ।
ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ। ਠੀਕ ਆ। ਕਿੰਨਾ ਪਿਆ ਜੂ ਕਰਮ ਵਾਲੀ?
ਕਰਮਾਂ ਵਾਲੀ ਪਿਆਈ ਜਾਊਗੀ ਪੰਦਰਾਂ ਸੋਲਾਂ ਲੀਟਰ ਜੀ।
ਠੀਕ ਆ ਜੀ।
ਹਾਂਜੀ, ਠੰਡੀ ਸੀਲ ਆ, ਜਿਵੇਂ ਮਰਜ਼ੀ ਆ ਤਾਂ ਲੇਵੇ ਨੂੰ ਜਿਵੇਂ ਮਰਜ਼ੀ ਹੱਥ ਲਾਈ ਜਾਓ ਲੈ ਨਾ, ਜਿਵੇਂ ਮਰਜ਼ੀ ਹੋ।
ਠੰਡੀ ਸੀਲ ਆ ਜੀ ਫੁੱਲ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਇਹ ਤਾਂ ਪੂਛ ਚੱਕ ਕੇ ਖੜੂ ਕਰਮ ਵਾਲੀ ਹੈ।
ਹਾਂਜੀ ਹਾਂਜੀ, ਲੈ
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ, ਚੰਗੀ ਸੰਭੀ ਪਲੀ ਆ। ਡੇਟ ਮੁਤਾਬਕ ਦਿਨ ਚਾਰ ਪਏ ਆ ਜੀ। ਇੱਧਰ ਨੂੰ ਲੈ ਚੱਲਿਓ ਕੱਚੇ ਨੂੰ ਥੋੜਾ ਜਿਹਾ। ਡੇਟ ਮੁਤਾਬਕ ਦਿਨ ਚਾਰ ਪਏ ਆ ਜੀ, ਇੱਕ ਅੱਧਾ ਦਿਨ ਵੱਧ ਵੀ ਸਕਦਾ ਜਾਂ ਘੱਟ ਵੀ ਸਕਦਾ। ਬਾਈ ਕਹਿੰਦਾ ਬਾਹਲਾ ਨਹੀਂ ਤਾਂ, ਕਿਉਂਕਿ ਵੀਰੇ ਬਸ ਮੋੜ ਲਿਓ ਜੀ ਅੰਦਰ ਅੰਦਰ, ਕਿਉਂਕਿ ਸੀਜ਼ਨ ਵੀਰੇ ਗਰਮੀ ਦਾ, ਸੀਜ਼ਨ ਵੀਰੇ ਗਰਮੀ ਦਾ, ਇੱਕ ਅੱਧਾ ਦਿਨ ਵੱਧ ਵੀ ਸਕਦਾ ਘੱਟ ਵੀ ਸਕਦਾ। ਬਾ ਕੋਈ ਗੱਲ ਨਹੀਂ ਜੀ, ਬੰਨ ਲਿਓ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਜੀ, ਬਾਕੀ ਸੀਲ ਸਲੱਗ ਕਰਮ ਵਾਲੀ ਪੂਰੀ ਆ। ਤਿਆਰੀ ਕਰਮ ਵਾਲੀ ਦੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੀ ਆ, ਗੈਪ ਤੇ ਲੱਗਿਆ ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੋਰਾ ਵੀ ਨਹੀਂ ਜੀ। ਬਾਕੀ ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਵਜਨ ਵਜੂਦ ਦੇ ਪੱਖ ਤੋਂ ਵੀ ਕਰਮ ਵਾਲੀ ਚੰਗੀ ਆ ਜੀ। ਮੇਨ ਗੱਲ ਸੀਲ ਸਲੱਗ ਆ ਜੀ। ਪੰਦਰਾਂ ਸੋਲਾਂ ਕਿਲੋ ਦੁੱਧ ਏਡੀ ਗਾਂ ਨੂੰ ਕਹਿੰਦਾ ਵੀ ਕੀ ਆ, ਬਾਕੀ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਮੇਰੇ ਆਪਾਂ ਅੱਸੀ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ ਜੀ।
ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ। ਅੱਸੀ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਵਿੱਚੋਂ ਮਾਣ ਤਾਣ ਜ਼ਰੂਰ ਕਰ ਦਾਂਗੇ ਆਏ ਗਏ ਵੀਰ ਦਾ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।